ਜੈ ਗੁਰਦੇਵ, ਧੰਨ ਗੁਰਦੇਵ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਅੱਜ ਅਸੀਂ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੁਸਾਇਟੀ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਭੋਆ ਪਠਾਨਕੋਟ ਵਿੱਚ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਦੀ ਸੇਵਾ ਕਰਨ ਵਾਸਤੇ ਆਏ ਹੋਏ ਹਾਂ। ਇਹ ਵੇਖੋ, ਸਰਕਾਰੀ ਸਕੂਲਾਂ ਦਾ ਲੁੱਕ ਬਹੁਤ ਹੀ ਵਧੀਆ ਹੈ। ਦੁਨੀਆ ਨੇ ਸਿਰਫ ਇੱਕ ਹੀ ਗੱਲ ਬੰਨ੍ਹੀ ਹੋਈ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਹੈਗਾ।
देखा, नई नोटबुक मिली है आपको, ठीक है? Thank you बोला आपने? Thank you बोलो सारे बच्चे।
ਸੋਸਾਇਟੀ
सभी को कॉपी मिलेगी। मिलेगी।
ਉਹਨਾਂ ਦੀ ਸੁਸਾਇਟੀ ਦੇ ਅੱਗੇ ਕਾਪੀ ਮਿਲਣੀ ਹੈ।
ਭੋਆ ਸਕੂਲ ਦੇ ਵਿੱਚ ਮਾਤਾ ਸਵਿਤਰੀ ਬਾਈ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਕਾਪੀਆਂ ਦਿੱਤੀ ਹੈ। ਸਾਡੇ ਵਿੱਚ ਭੈਣ ਜੀ ਸਰਪੰਚ ਰਾਜ ਕੁਮਾਰ ਜੀ ਵੀ ਸਾਡੇ ਵਿੱਚ ਨੇ। ਸਾਡਾ ਐਕਸ ਪ੍ਰਧਾਨ ਸਰਪੰਚ ਜੀ, ਸਾਡਾ ਸਿਰਫ ਮੋਟਿਵ ਇਹ ਹੈ ਕਿ ਗੌਰਮੈਂਟ ਸਕੂਲ ਦੇ ਵਿੱਚ ਜਿਹੜੇ ਕਰੀਮ ਟੀਚਰ ਹੈ, ਅੱਛੇ ਐਜੂਕੇਟਡ ਟੀਚਰ ਇੱਥੇ ਲੱਗਦੇ ਹੈ, ਜਿਹੜੇ ਬੱਚਿਆਂ ਨੂੰ ਚੰਗੀ ਤਰੀਕੇ ਨਾਲ ਐਜੂਕੇਸ਼ਨ ਦਿੰਦੇ ਹੈ। ਤੇ ਸਾਰੇ ਬੱਚਿਆਂ ਨੂੰ ਬੇਨਤੀ ਕਰਨੇ, ਆਪਣੇ ਘਰ ਜਾ ਕੇ ਵੀ ਕਹਿਣਾ ਹੈ, ਆਪਣੇ ਪੜੋਸੀਆਂ ਨੂੰ ਵੀ ਕਹਿਣਾ ਵੀ ਆਪਣੇ ਬੱਚਿਆਂ ਨੂੰ ਗੌਰਮੈਂਟ ਸਕੂਲ ਦੇ ਵਿੱਚ ਲਿਆਓ, ਜਿੱਥੇ ਬਹੁਤ ਵਧੀਆ ਐਜੂਕੇਸ਼ਨ ਮਿਲਦੀ ਹੈ। ਅਸੀਂ ਇਸ ਸੰਸਥਾ ਵੱਲੋਂ ਅੱਗੋਂ ਤੋਂ ਵੀ ਇਸ ਸਕੂਲ ਨੂੰ ਪੂਰਾ ਅਡਾਪਟ ਕੀਤਾ ਹੈ, ਇਹਨਾਂ ਦੀ ਪੂਰਾ ਸਾਥ ਦੇਵਾਂਗੇ। ਇੰਨੀ ਬੇਨਤੀ। ਸਾਡੇ ਐਮਐਲਏ ਅਤਰੀ ਡਾਕਟਰ ਸਾਹਿਬ ਵੀ ਸਾਡੇ ਵਿੱਚ ਆਏ ਹੈ, ਜਿਹੜੀ ਮਿਡ ਮੀਲ, ਜਿਹੜਾ ਭੋਜਨ ਬਣਾਉਂਦੇ ਆ, ਆਪਣੇ ਸਰਪੰਚ ਸਾਹਿਬ ਰਾਜ ਕੁਮਾਰ ਨੂੰ ਮਿਲ ਕੇ ਸਾਡੇ ਕੋਲ ਸਹੂਲਤ ਲੈ ਸਕਦੀ ਹੈ। ਔਰ ਮੈਂ ਇਹ ਵੀ ਬੇਨਤੀ ਕਰਨਾ ਕਿ ਡਾਕਟਰ ਸਾਹਿਬ ਕੋਲੋਂ ਆਪਣੇ ਕਿਸੇ ਤਰ੍ਹਾਂ ਦੀ ਵੀ ਕਿਸੇ ਵੀ ਮਰੀਜ਼ ਪ੍ਰੋਬਲਮ ਗਿਆ ਹੋ, ਅਸੀਂ ਉਹਦੀ ਪੂਰੀ ਹੈਲਪ ਕਰਾਂਗੇ, ਜਿੰਨੀ ਵੀ ਹੋ ਸਕਦੀ ਉਹਦੀ ਲੈਸ ਵੀ ਕਰਾਵਾਂਗੇ। ਇੰਨਾ ਹੀ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦੀ। ਜੈ ਗੁਰਦੇਵ।
ਅੱਜ ਜਿਹੜੇ ਸਾਡੇ ਕੋਲ ਮਾਤਾ ਸਵਿਤਰੀ ਬਾਈ ਫੂਲੇ ਦੀ ਐਜੂਕੇਸ਼ਨ ਸੁਸਾਇਟੀ ਵੱਲੋਂ ਜਿਹੜੇ ਵੀ ਸਾਡੇ ਕਮੇਟੀ ਦੇ ਮੈਂਬਰਸ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਸਾਡੇ ਕੋਲ ਡਾਕਟਰ ਸਾਹਿਬ, ਜਿਹੜੇ ਇੱਕ ਡਾਕਟਰ ਦੇ ਬਾਅਦ ਚੋਂ ਸਮਾਜ ਸੇਵੀ ਪਹਿਲੇ ਨੇ, ਡਾਕਟਰ ਐਮ ਐਲ ਅਤਰੀ ਜੀ, ਉਹ ਸਾਡੇ ਕੋਲ ਆਏ ਨੇ ਸਾਡੇ ਪਿੰਡ ਵਿੱਚ। ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਉਹਨਾਂ ਦੀ ਇੱਕ ਜਿਹੜੀ ਖਾਸ ਉਹਨਾਂ ਦੀ ਗੱਲ ਹੈ, ਉਹ ਅਸੀਂ ਦੱਸ ਦਿੰਦੇ ਹਾਂ ਕਿ ਜਦੋਂ ਵੀ ਕੋਈ ਵੀ ਗਰੀਬ ਕਿਸੇ ਵੀ ਏਰੀਏ ਦੇ ਵਿੱਚੋਂ ਜਦੋਂ ਡਾਕਟਰ ਸਾਹਿਬ ਕੋਲ ਜਾਂਦਾ ਹੈ, ਤੇ ਡਾਕਟਰ ਸਾਹਿਬ ਕਹਿੰਦੇ ਕਿ ਪਹਿਲੇ ਹੱਸ ਕੇ ਅੱਧੀ ਮਰੀਜ਼ ਦੀ ਜਿਹੜੀ ਆ ਬਿਮਾਰੀ ਘੱਟ ਦਿੰਦੇ ਆ, ਦੂਸਰਾ ਉਹਨਾਂ ਨੂੰ ਘੱਟ ਤੋਂ ਘੱਟ ਜਿਹੜੇ ਪੈਸੇ ਲੈ ਕੇ ਉਹਨਾਂ ਦਾ ਇਲਾਜ ਕਰਾਉਂਦੇ ਆ। ਇਸ ਕਰਕੇ ਵੀ ਉਹਨਾਂ ਦੇ ਧੰਨਵਾਦੀ ਹਾਂ। ਔਰ ਬਾਕੀ ਜਿੰਨੇ ਵੀ ਸਾਡੇ ਕੋਲ ਇੱਥੇ ਬੱਚੇ ਸਟੂਡੈਂਟ ਬੈਠੇ ਨੇ ਔਰ ਟੀਚਰ ਸਾਹਿਬਾਨ ਨੇ, ਇਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗੇ ਕਿ ਜਦੋਂ ਵੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ, ਸਾਡੇ ਡਾਕਟਰ ਸਾਹਿਬ ਬੈਠੇ ਦੇ ਨੇ, ਉਹਨਾਂ ਨੂੰ ਜਾ ਕੇ ਦੱਸ ਸਕਦੇ ਆ। ਸਾਡੇ ਜਿਹੜੇ ਮਾਤਾ ਸਵਿਤਰੀ ਬਾਈ ਫੁੱਲੇ ਜਿਹੜੀ ਸੁਸਾਇਟੀ ਦੇ ਕਮੇਟੀ ਮੈਂਬਰ ਨੇ, ਇਹਨਾਂ ਦੇ ਚੇਅਰਮੈਨ ਨੇ, ਉਹਨਾਂ ਨੂੰ ਵੀ ਜਾ ਕੇ ਆਪਣੀ ਪ੍ਰੋਬਲਮ ਦੱਸ ਸਕਦੇ ਨੇ। ਔਰ ਬਹੁਤ ਹੀ ਵੱਡਾ ਇੱਕ ਵਧੀਆ ਤੇ ਸੁਚੱਜਾ ਇਹਨਾਂ ਨੇ ਉਪਰਾਲਾ ਕੀਤਾ, ਜਿਹਦੇ ਵਿੱਚ ਇਹਨਾਂ ਨੇ ਇਹ ਗੱਲ ਦੱਸੀ ਹੈ ਕਿ ਇੱਕ ਫ੍ਰੀ ਟੀਚਰ ਰੱਖ ਰਹੇ ਨੇ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਕਿ ਉਹ ਜਿਹੜੇ ਛੋਟੇ ਬੱਚੇ ਜਿਹੜੇ ਪੜ੍ਹਨ ਤੋਂ ਵਾਂਝੇ ਰਹਿੰਦੇ ਪਏ ਆ, ਜਿਨ੍ਹਾਂ ਨੂੰ ਮਤਲਬ ਮੁਸ਼ਕਲ ਆ ਰਹੀ ਹੈ ਕੁਝ, ਉਹਨਾਂ ਨੂੰ ਸਪੈਸ਼ਲ ਟਾਈਮ ਦੇ ਕੇ ਜਿਹੜਾ ਟੀਚਰ ਰੱਖਣ ਡੇ ਆ ਕਿ ਪੜ੍ਹਾਉਣ ਵਾਸਤੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ।
ਸੋਸ਼ਲ ਵੈਲਫੇਅਰ ਸੁਸਾਇਟੀ ਜਿਹੜੀ ਹੈ ਸੈਂਟਰ ਸਕੂਲ ਭੋਆ ਵਿੱਚ ਪਹੁੰਚੀ ਹੈ। ਇਹ ਸੁਸਾਇਟੀ ਜਿਹੜੀ ਹੈ, ਇਹ ਸਾਡੀ ਡਿਸਟ੍ਰਿਕਟ ਦੀ ਨਹੀਂ, ਹੌਲੀ ਹੌਲੀ ਕਰਕੇ ਪਿੰਡਾਂ ਚੱਲ ਕੇ ਡਿਸਟ੍ਰਿਕਟ ਤਹਿਸੀਲਾਂ ਤੋਂ ਲੰਘ ਕੇ ਪੂਰੇ ਪੰਜਾਬ ਦੀ ਸੁਸਾਇਟੀ ਬਣ ਗਈ ਹੈ। ਇਹਦੇ ਨਾਲ ਨੈਸ਼ਨਲ ਸੁਸਾਇਟੀ ਬਣ ਗਈ ਹੈ, ਜਿਹੜੀ ਕਿ ਬਾਹਰ ਦੇ ਦੇਸ਼ ਨੇ, ਉਹਨਾਂ ਤੋਂ ਵੀ ਇਸ ਸੁਸਾਇਟੀ ਨੂੰ ਆਪਣਾ ਯੋਗਦਾਨ ਆ ਰਿਹਾ ਹੈ। ਜੋ ਯੋਗਦਾਨ ਭੇਜਦੇ ਹਨ, ਆਪਣਾ ਮਾਲੀ ਸਹਾਇਤਾ ਨਾਲ ਮਦਦ ਕਰਦੇ ਨੇ ਕਮੇਟੀ ਦੀ, ਉਸੇ ਮਾਲੀ ਮਦਦ ਦੇ ਨਾਲ ਅਸੀਂ ਬੱਚਿਆਂ ਦਾ ਜਿਹੜਾ ਹੈ ਸਕੂਲਾਂ ਦੇ ਜਾ ਕੇ ਐਜੂਕੇਸ਼ਨ ਦਾ ਜਿਹੜਾ ਮਿਆਰ ਉੱਚਾ ਚੁੱਕਣ ਵਾਸਤੇ ਬੱਚਿਆਂ ਨੂੰ ਕਾਪੀਆਂ ਦੇ ਰਹੇ ਹਾਂ। ਜਿਹੜਾ ਬੱਚਿਆਂ ਨੂੰ ਵਰਦੀ ਦੀ ਲੋੜ ਹੈ, ਵਰਦੀ ਦਿੱਤੀ ਜਾਂਦੀ ਹੈ, ਬੂਟਾਂ ਦੀ ਲੋੜ ਹੈ, ਬੂਟ ਦਿੱਤੀ ਜਾਂਦੀ ਹੈ। ਕਿਸੇ ਵੀ ਬੱਚੇ ਨੂੰ ਬੂਟ ਚਾਹੀਦੇ ਆ, ਆਪਣੇ ਅਧਿਆਪਕ ਨੂੰ ਦੱਸੋ, ਸਾਡੀ ਸੁਸਾਇਟੀ ਉਸੇ ਵੇਲੇ ਤੁਹਾਡੇ ਕੋਲੋਂ ਸਮਾਨ ਪਹੁੰਚਾਵੇਗੀ। ਬਾਕੀ ਅੱਜ ਅਸੀਂ ਸੁਸਾਇਟੀ ਵਾਲੇ ਇਸ ਸਕੂਲ ਦੇ ਦੋ ਅਧਿਆਪਕ ਸ਼੍ਰੀ ਤੇਜਵੀਰ ਜੀ ਔਰ ਸ਼੍ਰੀ ਸ਼ਸ਼ੀਪਾਲ ਜੀ ਨੂੰ ਉਹਨਾਂ ਦੀਆਂ ਚੰਗੀਆਂ ਸੇਵਾਵਾਂ ਕਰਕੇ ਸਨਮਾਨ ਦੇ ਰਹੇ ਹਾਂ। ਇਸ ਕਰਕੇ ਇਸ ਸੁਸਾਇਟੀ ਦੇ ਮੈਂਬਰ ਇਹਨਾਂ ਦੋਨਾਂ ਅਧਿਆਪਕਾਂ ਨੂੰ ਸਨਮਾਨ ਸਰਟੀਫਿਕੇਟ ਦੇਣਗੇ। ਜੈ ਗੁਰਦੇਵ।
ਮਾਤਾ ਸਵਿਤਰੀ ਬਾਈ ਫੁੱਲੇ Education Social and Welfare Society ਦੀ ਸਾਰੀ ਟੀਮ ਜਿਹੜੀ ਹੈ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਭੋਆ ਦੇ ਵਿੱਚ ਆਈ ਹੈ। ਇਹ ਸੁਸਾਇਟੀ ਬੱਚਿਆਂ ਦੇ ਉਥਾਨ ਵਾਸਤੇ, ਐਜੂਕੇਸ਼ਨ ਵਾਸਤੇ ਲੱਗੀ ਹੋਈ ਹੈ ਔਰ ਇੱਥੇ ਜ਼ਰੂਰਤਮੰਦ ਬੱਚਿਆਂ ਨੂੰ ਸਾਰਿਆਂ ਨੂੰ ਉਹਨਾਂ ਨੇ ਕਾਪੀਆਂ ਭੇਂਟ ਕੀਤੀਆਂ ਹੈਗੀਆਂ ਹੈ। ਇਹਨਾਂ ਦਾ ਸੁਸਾਇਟੀ ਦਾ ਮੇਨ ਮੋਟਿਵ ਹੈ ਐਜੂਕੇਸ਼ਨ, ਕਿਉਂਕਿ ਵਿੱਦਿਆ ਦਾਨ ਜਿਹੜਾ ਸਭ ਤੋਂ ਟੌਪ ਮੋਸਟ ਦਾਨ ਹੈ, ਕਿਉਂਕਿ ਵਿੱਦਿਆ ਕਿਸੇ ਕੋਲੋਂ ਖੋਹ ਨਹੀਂ ਸਕਦੇ ਅਸੀਂ, ਬਾਕੀ ਸਭ ਕੁਝ ਚੁਰਾਇਆ ਜਾ ਸਕਦਾ ਹੈ। ਔਰ ਇਹ ਸੁਸਾਇਟੀ ਜਿਹੜੀ ਹੈ, ਇਹ ਸਾਰੇ ਮੈਂਬਰ ਇੱਥੇ ਆਏ ਨੇ, ਸਕੂਲਾਂ ਦੇ ਵਿੱਚ ਜਾ ਜਾ ਕੇ ਬੱਚਿਆਂ ਦੀ ਐਜੂਕੇਸ਼ਨ ਤੇ ਲੱਗੇ ਹੋਏ ਨੇ। ਮੈਂ ਬਹੁਤ ਬਹੁਤ ਸੁਸਾਇਟੀ ਦੇ ਮੈਂਬਰਸ ਦਾ, ਪ੍ਰਧਾਨ ਦਾ, ਸਾਰੀ ਟੀਮ ਦਾ ਬਹੁਤ ਬਹੁਤ thanks ਕਰਦਾ ਔਰ ਨਾਲ ਇਹ ਜ਼ਰੂਰ ਐਡਵਾਈਸ ਕਰਾਂਗਾ, ਅਪੀਲ ਕਰਾਂਗਾ, ਰਿਕੁਐਸਟ ਕਰਾਂਗਾ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਜ਼ਰੂਰ ਪਾਓ। ਇੱਥੇ ਜਿਹੜੇ ਟੀਚਰ ਨੇ, ਬਹੁਤ ਹੀ ਐਜੂਕੇਟਡ ਨੇ, ਵੈਲ ਡਿਸਿਪਲਿਨ ਨੇ, ਇਹਨਾਂ ਕੋਲ ਕੁਝ ਸਿੱਖ ਕੇ ਜਾਓ। ਅੱਜ ਸਾਡੀ ਸੁਸਾਇਟੀ ਦੇ ਵਿੱਚ ਭੋਆ ਦੇ ਬਹੁਤ ਹੀ ਪਪੂਲਰ ਐਕਸ ਸਰਪੰਚ ਸਾਡੀ ਭੈਣ ਜੀ ਸ਼੍ਰੀਮਤੀ ਰਾਜਕੁਮਾਰੀ ਜੀ ਆਏ ਨੇ, ਉਹਨਾਂ ਦਾ ਵੀ ਅਸੀਂ ਸੁਸਾਇਟੀ ਵੱਲੋਂ ਬਹੁਤ ਬਹੁਤ thanks ਕਰਦੇ ਹਾਂ। ਜੈ ਗੁਰਦੇਵ, ਧੰਨਵਾਦ।